ਦੁੱਧ ਵਿੱਚ ਹੋਇਆ ਘਪਲਾ ਤੇ ਚੇਅਰਮੈਨ ਤੇ ਹੋਇਆ ਪਰਚਾ, ਐਮਐਲਏ ਨੇ ਲਗਾ ਦਿੱਤਾ ਧਰਨਾ। ਪਿੰਡ ਵਾਸੀ ਵੀ ਆਏ ਮੀਡੀਆ ਸਾਹਮਣੇ, ਰੱਖ ਦਿੱਤਾ ਆਪਣਾ ਪੱਖ। ਗੁਰਦਾਸਪੁਰ ਦੇ ਵਿੱਚ ਉਸ ਵੇਲੇ ਮਾਹੌਲ ਥੋੜਾ ਗਰਮ ਹੋ ਗਿਆ ਜਦੋਂ ਵੇਰਕਾ ਮਿਲਕ ਪਲਾਂਟ ਦੇ ਚੇਅਰਮੈਨ ਸੁਰਿੰਦਰ ਸ਼ਰਮਾ ਤੇ ਪਰਚਾ ਹੋ ਗਿਆ, ਜਿਸ ਤੋਂ ਬਾਅਦ ਐਮਐਲਏ ਗੁਰਦਾਸਪੁਰ ਨੇ ਵਰਕਰਾਂ ਦੇ ਨਾਲ ਧਰਨਾ ਲਗਾ ਦਿੱਤਾ ਤੇ ਚੌਂਕ ਜਾਮ ਕਰ ਦਿੱਤਾ। ਦੂਜੇ ਪਾਸੇ ਪਰਚੇ ਦੀ ਪੂਰੀ ਜਾਣਕਾਰੀ ਦਿੰਦੇ ਹੋਏ ਪਿੰਡ ਗੁਣੀਆਂ ਦੇ ਲੋਕਾਂ ਨੇ ਕਿਹਾ ਕਿ ਸਾਡੇ ਪਿੰਡ ਵਿੱਚ ਇੱਕ ਸੁਸਾਇਟੀ ਬਣੀ ਹੋਈ ਹੈ ਜੋ ਵੇਰਕਾ ਮਿਲਕ ਪਲਾਂਟ ਵਿੱਚ ਦੁੱਧ ਪਾਉਣ ਦਾ ਕੰਮ ਕਰਦੀ ਹੈ ਤੇ ਸਾਡੇ ਪੂਰੇ ਪਿੰਡ ਵਿੱਚ ਸਾਰੇ ਕਿਸਾਨਾਂ ਦੇ ਦੁੱਧ ਦੀ ਕਮੇਟੀ ਹੈ, ਜੋ ਦੋ ਹਜ਼ਾਰ ਲੀਟਰ ਪਰ ਵੇਰਕਾ ਮਿਲਕ ਪਲਾਂਟ ਵਿੱਚ ਬਿੱਲ ਪਾਸ ਹੁੰਦੇ ਰਹੇ, ਕਦੀ ਚੌਦਾਂ ਹਜ਼ਾਰ ਲੀਟਰ, ਕਦੀ ਸੋਲਾਂ ਹਜ਼ਾਰ ਲੀਟਰ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਕਿ ਇਸ ਦੀ ਸ਼ਿਕਾਇਤ ਵਿਭਾਗ ਨੂੰ ਕੀਤੀ ਜਾਵੇ। ਪੂਰੇ ਮਾਮਲੇ ਦੀ ਜਾਂਚ ਤੋਂ ਬਾਅਦ ਦੋਸ਼ੀ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਵਿਭਾਗ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ, ਅਸੀਂ ਉਹਨਾਂ ਦੇ ਨਾਲ ਹਾਂ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅ, ਅ, ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਚੁਰਾਸੀ ਸਾਲ ਦੇ ਜਿਹੜੇ ਸਾਡੇ ਚੇਅਰਮੈਨ ਆ ਅ, ਮਿਲਕ ਪਲਾਂਟ ਗੁਰਦਾਸਪੁਰ ਸੁਰਿੰਦਰ ਸ਼ਰਮਾ ਜੀ, ਉਹਨਾਂ ਤੇ ਚਾਰ ਸੌ ਨੌਂ ਦਾ ਜਿਹੜਾ ਕਿ ਮੁਲਾਜ਼ਮ ਤੇ ਧਾਰਾ ਲੱਗਦੀ ਹੈ, ਉਹ ਇਸ ਐਸਐਚਓ ਸਦਰ ਨੇ ਨਜਾਇਜ਼ ਪਰਚਾ ਦੇ ਕੇ ਵਿਦਆਊਟ ਕੋਈ ਅ, ਮਤਲਬ ਜਿਹੜਾ ਇਹਨਾਂ ਦਾ ਇਹਨਾਂ ਨੇ ਪੁਲਿਸ ਨੇ ਇਹ ਬਹਾਨਾ ਰੱਖਿਆ ਵੀ ਸਾਨੂੰ ਤੇ ਅ, ਥੱਲੇ ਇੰਸਪੈਕਟਰ ਤੇ ਏਆਰ ਨੇ ਲਿਖ ਕੇ ਭੇਜਿਆ। ਕੋਆਪਰੇਟਿਵ ਡਿਪਾਰਟਮੈਂਟ ਨੂੰ ਜਿੰਨਾ ਅਸੀਂ ਚੰਗੀ ਤਰ੍ਹਾਂ ਸਮਝਦੇ ਆ, ਇਹ ਜਦੋਂ ਇਨਕੁਆਇਰੀ ਹੁੰਦੀ ਆ ਬਕਾਇਦਾ ਅਮ, ਜਿਹਦੇ ਖਿਲਾਫ ਹੁੰਦੀ ਉਹਨੂੰ ਮੌਕਾ ਦੇਣਾ ਪੈਂਦਾ, ਉਹਨੂੰ ਸੱਦਣਾ ਪੈਂਦਾ, ਉਹਨੂੰ ਚਿੱਠੀ ਪੱਤਰ ਕੱਢਣਾ ਪੈਂਦਾ ਵੀ ਤੇਰੇ ਖਿਲਾਫ ਆ ਆ ਸਾਨੂੰ ਐਵੀਡੈਂਸ ਆ ਗੁਨਾਹ ਮਿਲਿਆ, ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹੋ। ਉਹਨਾਂ ਨੇ ਕੋਈ ਚਿੱਠੀ ਨਹੀਂ ਕੱਢੀ, ਕੋਈ ਚੇਅਰਮੈਨ ਨੂੰ ਬੁਲਾਇਆ ਨਹੀਂ ਔਰ ਅ, ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਬਣਦਾ ਉਹ ਚਾਰ ਪੰਜ ਚੀਜ਼ਾਂ ਵਿੱਚ ਐਵੇਂ ਪਾਤੀਆਂ ਜਿਨ੍ਹਾਂ ਦਾ ਕੋਈ ਤਲੁਕਾਤ ਨਹੀਂ। ਮੈਂ ਐਸਐਸਪੀ ਸਾਹਿਬ ਨੂੰ ਬਹਿ ਕੇ ਕੱਲੀ ਕੱਲੀ ਗੱਲ ਤੇ ਡਿਸਕਸ ਕਰਕੇ ਆਇਆ। ਉਹ ਕਹਿੰਦੇ ਸਾਨੂੰ ਡਿਪਾਰਟਮੈਂਟ ਨੇ ਲਿਖਤਾ, ਅਸੀਂ ਪਰਚਾ ਦੇ ਦਿੱਤਾ। ਹਾਲਾਂਕਿ ਮੈਨੂੰ ਪਤਾ ਇੱਕ ਸਾ- ਇੱਕ ਮਹੀਨੇ ਤੋਂ ਪਰਚਾ ਇਸ ਐਸਐਚਓ ਕੋਲ ਪਿਆ ਸੀਗਾ, ਗਲਤ ਪਰਚਾ ਸੀ, ਇਹ ਕਰਦੇ ਨਹੀਂ ਸੀ। ਉੱਥੇ ਪਹਿਲਾਂ ਇੱਕ ਇੰਸਪੈਕਟਰ ਕੋਆਪਰੇਟਿਵ ਲਾਇਆ ਸੀ, ਜਿਹਨੂੰ ਇਹਨਾਂ ਕਿਹਾ ਪਰਚਾ ਕਰ, ਖਿਲਾਫ ਲਿਖ, ਉਹਨੇ ਲਿਖਿਆ ਨਹੀਂ, ਇਹਨਾਂ ਉਹਨੂੰ ਬਦਲਤਾ। ਫਿਰ ਲਵਜੀਤ ਆ ਜਿੰਨੇ ਸਰਪੰਚੀ ਦੇ ਕਾਗਜ਼ ਮੇਰੇ ਪੰਦਰਾਂ ਦੇ ਪੰਦਰਾਂ ਪਿੰਡ ਉਹਦੇ ਕੋਲ ਜਿਹਨੇ ਉਹ ਰਿਜੈਕਟ ਕੀਤੇ ਵਿੱਚੇ ਮੈਂਬਰ ਪੰਚਾਇਤਾਂ ਦੇ, ਉਹਨੂੰ ਇਹਨਾਂ ਨੇ ਲਾਇਆ ਔਰ ਉਹਨੇ ਅ, ਜਿਹੜੀ ਉਹ ਰਿਪੋਰਟ ਬਣਾਤੀ ਔਰ ਉਹਦੇ 'ਚ ਵੀ ਉਹਨੇ ਐਂਡ 'ਚ ਇਹ ਲਿਖਿਆ ਕਿ ਨੱਬੇ ਦਿਨ ਜਿਹੜੇ ਹੋ ਗਏ ਆ, ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ। ਜੇ ਉਹ ਵੀ ਪੜੋਗੇ ਨਾ ਤੇ ਪਰਚਾ ਉਹ ਵੀ ਨਹੀਂ ਬਣਦਾ।
ਅਖੀਰ 'ਚ ਉਹਨੇ ਇੱਕ ਸ਼ਬਦ ਲਿਖਿਆ ਕਿਉਂਕਿ ਉਹਨੂੰ ਲਿਖਣਾ ਪੈਣਾ ਸੀ। ਔਰ ਅ, ਇਹ ਗੱਲਾਂ ਤੇ ਮੇਰੀ ਡੇਢ ਘੰਟਾ ਐਸਐਸਪੀ ਸਾਹਿਬ ਨਾਲ ਗੱਲ ਹੋਈ। ਉਹਨਾਂ ਨੇ ਐਸਐਚਓ ਨੂੰ ਬਹੁਤ ਝਾੜਿਆ, ਬਹੁਤ ਝਾੜਿਆ, ਮਤਲਬ ਮੈਂ ਜੇ ਸ਼ਬਦ ਨਹੀਂ ਦੱਸ ਸਕਦਾ। ਪਰ ਕੀ ਐਸਐਸਪੀ ਸਾਹਿਬ ਤੁਹਾਨੂੰ ਨਹੀਂ ਸੀ ਪਤਾ ਤੁਹਾਡਾ ਐਸਐਚਓ ਬਿਨਾਂ ਤੁਹਾਡੇ ਅ, ਸਹਿਮਤੀ ਤੋਂ ਬਿਨਾਂ ਦੱਸੇ ਨਜਾਇਜ਼ ਪਰਚਾ ਕਰ ਰਿਹਾ? That means ਤੁਹਾਡਾ ਫੇਲੀਅਰ ਆ।
ਉਹ ਸਰ ਮਾਮਲੇ ਦੀ ਸੱਚਾਈ ਇਹ ਹੈ, ਜਿਸ ਜਿਹੜਾ ਧਰਨਾ ਲੱਗਾ ਐਮਐਲਏ ਸਾਹਿਬ ਉਹਨਾਂ ਲਾਇਆ ਹੈ, ਉਹਦੇ ਆਪਾਂ ਤੁਹਾਨੂੰ ਥੋੜੀ ਬਰੀਫਲੀ ਦੱਸ ਦਿਆਂਗੇ ਜੀ। ਮੈਂ ਮੇਰਾ ਪਿੰਡ ਗੁਣੀਆਂ, ਮੇਰਾ ਨਾਮ ਜਸਵਿੰਦਰ ਸਿੰਘ ਹੈ। ਉਹ ਇਸ ਤਰ੍ਹਾਂ ਹੋਇਆ ਜੀ ਵੀ ਸਾਡੇ ਪਿੰਡ ਸੁਸਾਇਟੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਚੱਲਦੀ ਸੀਗੀ। ਉਹਦੀ ਕੰਪੈਸਿਟੀ ਤੁਹਾਨੂੰ ਪਹਿਲਾਂ ਸਰਦਾਰ ਸੁਖਵਿੰਦਰ ਸਿੰਘ ਹੋਣਾ ਦੱਸਿਆ ਵੀ ਹਜ਼ਾਰ ਲੀਟਰ ਸੀਗੀ, ਫਿਰ ਦੋ ਹਜ਼ਾਰ ਹੋਈ, ਫਿਰ ਤਿੰਨ ਹਜ਼ਾਰ ਵੀ ਹੋਈ, ਤੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲੋਕਡਾਊਨ ਲੱਗਾ ਯਕਦਮ ਉਹਦੇ ਵਿੱਚ ਉਛਾਲ ਆਇਆ ਤੇ ਉਹ ਸੁਸਾਇਟੀ ਦੀ ਕੰਪੈਸਿਟੀ ਦਾ ਤਿੰਨ ਹਜ਼ਾਰ ਰਹਿ ਗਈ ਤੇ ਦੁੱਧ ਦੀ ਜਿਹੜੀ ਆ ਪ੍ਰੋਡਕਸ਼ਨ ਜਿਹੜੀ ਆ ਉਹਦੇ ਵਿੱਚ ਦਸ ਹਜ਼ਾਰ ਲੀਟਰ, ਛੇ ਹਜ਼ਾਰ ਲੀਟਰ, ਚੌਦਾਂ ਚੌਦਾਂ ਹਜ਼ਾਰ ਲੀਟਰ ਵੀ ਮਿਲਕ ਪਲਾਂਟ ਉਹਨੂੰ ਪੇਮੈਂਟ ਕਰਦਾ ਰਿਹਾ, ਜਦੋਂ ਕਿ ਮਿਲਕ ਪਲਾਂਟ ਨੇ ਸਿਰਫ ਤੇ ਸਿਰਫ ਤਿੰਨ ਹਜ਼ਾਰ ਲੀਟਰ ਦੀ ਉਹਨਾਂ ਨੂੰ ਅਥਾਰਟ ਕੀਤਾ ਦਾ ਸੀ ਵੀ ਉਹ ਤੁਹਾਡੀ ਜਿਹੜੀ ਅਥਾਰਟੀ ਆ ਤਿੰਨ ਹਜ਼ਾਰ ਲੀਟਰ ਆਪਾਂ ਤੁਹਾਡੇ ਕੋਲ ਦੁੱਧ ਖਰੀਦਣਾ ਵਾ, ਤੇ ਉਹਨਾਂ ਨੂੰ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਲੀਟਰ ਦੀ ਪੇਮੈਂਟ ਕਰਦਾ ਰਿਹਾ ਵਾ। ਉਹਦੇ ਵਿੱਚ ਵੇਖੋ ਜੀ ਬੜੇ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਆ ਤੇ ਐਮਐਲਏ ਸਾਹਿਬ ਧਰਨਾ ਦੇ ਰਹੇ ਆ, ਉਹ ਕਹਿ ਰਹੇ ਆ ਵੀ ਜਾਂ ਗੁਰਦਾਸਪੁਰ ਮਿਲਕ ਪਲਾਂਟ ਨਾਲ, ਗੁਰਦਾਸਪੁਰ ਮਿਲਕ ਪਲਾਂਟ ਨਾਲ ਨਹੀਂ ਹੋਏ, ਸਾਡੇ ਪਿੰਡ ਗੁਣੀਏ ਦੇ ਵਿੱਚ ਇਹ ਘਪਲਾ ਹੋਇਆ ਵਾ ਤੇ ਬਹੁਤ ਵੱਡੇ ਪੱਧਰ ਤੇ ਕਰੋੜਾਂ ਦੀ ਗੱਲ ਆ, ਕੋਈ ਬ- ਲੱਖਾਂ ਦਾ ਦੀ ਨਹੀਂ ਗੱਲ। ਤੇ ਜਦੋਂ ਜਿੰਨਾ ਔਨ ਰਿਕਾਰਡ ਆਮ ਪਬਲਿਕ ਜਿਹੜੀ ਹੈ ਚੈੱਕ ਕਰ ਲਏ, ਆਰ ਟੀ ਆਈ ਪਾ ਕੇ ਰਿਕਾਰਡ ਲੈ ਲਏ ਉੱਥੋਂ ਵੀ ਕਿੰਨਾ ਦੁੱਧ ਸੀਗਾ, ਕਿੰਨੀ ਕੰਪੈਸਿਟੀ ਸੀਗੀ, ਆਪਣੇ ਆਪ ਹੀ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਉੱਥੇ ਕੀ ਹੋਇਆ ਤੇ ਕਿੱਦਾਂ ਹੋਇਆ ਜੀ। ਵਾਲਿਆਂ ਜਦੋਂ ਇਹ ਸੋਚਿਆ ਵੀ ਵੇਖੋ ਸਾਡੇ ਪਿੰਡ ਦੇ ਵਿੱਚੋਂ ਬਹੁਤ ਵੱ- ਵੱਡੇ ਪੱਧਰ ਤੇ ਦੁੱਧ ਜਾ ਰਿਹਾ ਤੇ ਸਾਡੇ ਪਿੰਡ ਹਰੇਕ ਪਿੰਡ ਘਰ ਚੱਲ ਜਾਓ, ਕਿਸੇ ਕੋਲ ਦੋ ਮੱਝਾਂ, ਕਿਸੇ ਕੋਲ ਤਿੰਨ ਮੱਝਾਂ, ਕਿਸੇ ਕੋਲ ਇੱਕ ਮੱਝ, ਇਹ ਤੋਂ ਵੱਧ ਸਾਡੇ ਪਿੰਡ ਕੋਲ ਡੰਗਰ ਨਹੀਂ ਹੈਗੇ। ਸਾਰੇ ਪਿੰਡ ਦਾ ਦੁੱਧ ਇਕੱਠਾ ਕਰੀਏ ਸਾਡੇ ਕੋਲ ਸੱਤ ਸੌ ਲੀਟਰ, ਹਜ਼ਾਰ ਲੀਟਰ ਦੁੱਧ ਨਹੀਂ ਇਕੱਠਾ ਹੁੰਦਾ ਸਾਡੇ ਪਿੰਡ ਦੇ ਵਿੱਚੋਂ। ਤੇ ਉੱਥੇ ਏਡੇ ਏਡੀਆਂ ਵੱਡੇ ਟਰੱਕ ਟੈਂਕਰ ਭਰ ਕੇ ਆ ਰਹੇ, ਕਿੱਥੋਂ ਆ ਰਹੇ ਆ? ਲੋਕ ਕਹਿੰਦੇ ਵੀ ਕੈਂਸਰ ਹੋ ਰਿਹਾ, ਮਾੜਾ ਦੁੱਧ ਪੈ ਰਿਹਾ, ਆਹ ਹੋ ਰਿਹਾ। ਤੇ ਵੇਖੋ ਜੀ ਅਸੀਂ ਤਾਂ ਦੱਸਿਆ ਵਾ ਕਾ ਸਰਕਾਰ ਦੀ ਮਰਜ਼ੀ ਆ, ਆਪਾਂ ਮਹਿਕਮੇ ਨੂੰ ਸਾਰੇ ਪਿੰਡ ਵਾਲਿਆਂ ਰਲ ਕੇ ਸ਼ਿਕਾਇਤ ਕੀਤੀ ਪਬਲਿਕ ਹਿੱਤ ਦੇ ਵਿੱਚ ਵੀ ਆਹ ਵੇਖੋ ਜੀ ਤੁਸੀਂ ਚੈੱਕ ਕਰੋ ਵੀ ਇੰਨਾ ਦੁੱਧ ਕਿੱਥੋਂ ਆ ਰਿਹਾ, ਸਾਨੂੰ ਪਤਾ ਤਾਂ ਲੱਗ ਜੇ ਵੀ ਦੁੱਧ ਆ ਕਿੱਥੋਂ ਰਿਹਾ। ਮਹਿਕਮੇ ਨੇ ਸ਼- ਮਤਲਬ ਕਰਕੇ ਸਾਰੀ ਤੇ ਅਹ, ਕੀਤਾ ਵਾ, ਪੁਲਿਸ ਨੂੰ ਦੱਸਿਆ ਵਾ, ਪੁਲਿਸ ਨੂੰ ਮਹਿਕਮੇ ਨੇ ਕਿਹਾ ਵਾ ਵੀ ਆਹ ਵੇਖੋ ਜੀ ਇੰਨੀ ਘਪਲੇਬਾਜ਼ੀ ਹੋਈ ਆ। ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਨੇ ਉੱਤੇ ਐਕਸ਼ਨ ਲੈਂਦਿਆਂ ਹੋਇਆਂ ਇਹਨਾਂ ਨੂੰ ਅਰੈਸਟ ਕੀਤਾ ਵਾ, ਪਤਾ ਲੱਗਾ ਜਿੱਦਾਂ ਵੀ ਅਰੈਸਟ ਕੀਤਾ ਤੇ ਉਸ ਤੋਂ ਬਾਅਦ ਫਿਰ ਜੋ ਵੀ ਕਾਰਵਾਈ ਹੋਈ ਆ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਵਾ। ਬਾਕੀ ਵੇਖੋ ਸ਼ਹਿਰ ਵਾਸੀਆਂ ਦੀ ਵਾ- ਗੱਲ ਆ ਜੀ, ਜਿੱਦਾਂ ਉਹ ਸਮਝਣ, ਜੇ ਪੀਣਾ ਦੁੱਧ ਤੇ ਪੀ ਜਾਣ, ਸਾਡੇ ਵੱਲੋਂ ਭਾਵੇਂ ਵੀਹ ਹਜ਼ਾਰ ਲੀਟਰ ਮੰਗਵਾ ਲੈਣ ਕਰਨ ਉੱਥੋਂ, ਆ ਹੁਣ ਆਰਡਰ ਦੋ ਸਵੇਰੇ ਤੁਹਾਨੂੰ ਦੁੱਧ ਮਿਲ ਜਾਇਆ ਕਰੂ। ਉਹਨੇ ਪਸ਼ੂ ਹੈ ਹੀ ਨਹੀਂ ਆ ਜਿੰਨਾ ਦੁੱਧ ਆ ਰਿਹਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ, ਪਿੰਡ ਮੇਰਾ ਗੁਣੀਆਂ ਹੈ। ਸਾਡੇ ਗੁਣੀਆਂ ਪਿੰਡ ਦੇ ਵਿੱਚ ਮਿਲਕ ਪਲਾਂਟ ਵੇਰਕਾ ਦੀ ਜਿਹੜੀ ਆ ਸੁਸਾਇਟੀ ਚੱਲਦੀ ਹੈ, ਜਿਹੜੀ ਕਿ ਵਾਹਵਾ ਚਿਰ ਤੋਂ ਕੰਮ ਕਰਦੀ ਹੈ ਅਤੇ ਉਹਦੀ ਇੱਕ ਹਜ਼ਾਰ ਲੀਟਰ ਦੀ ਕਪੈਸਿਟੀ ਸੀ ਇੱਕ ਦਿਨ ਦੀ। ਬਾਅਦ ਵਿੱਚ ਉਹ ਦੋ ਹਜ਼ਾਰ ਲੀਟਰ ਦੀ ਕਪੈਸਿਟੀ ਕੀਤੀ ਗਈ ਅਤੇ ਜਦੋਂ ਕਿ ਜਿਹੜਾ ਉਹਦੇ 'ਚ ਦੁੱਧ ਆਉਂਦਾ ਰੋਜ਼, ਉਹ ਕੋਈ ਛੇ ਹਜ਼ਾਰ, ਅੱਠ ਹਜ਼ਾਰ, ਦਸ ਦਸ ਹਜ਼ਾਰ ਲੀਟਰ ਤੱਕ ਵੀ ਇੱਕ ਦਿਨ ਉਹ ਮਿਲਕ ਪਲਾਂਟ ਦੇ ਵਿੱਚ ਆਉਂਦਾ ਰਿਹਾ ਵਾ। ਇਹ ਔਨ ਰਿਕਾਰਡ ਮਤਲਬ ਮਹਿਕਮੇ ਕੋਲ ਸਾਰਾ ਰਿਕਾਰਡ ਹੈਗਾ ਵਾ, ਬੈਂਕਾਂ ਦੇ ਵਿੱਚ ਇਹਦੀਆਂ ਸਟੇਟਮੈਂਟਾਂ ਵੀ ਲਈਆਂ ਗਈਆਂ ਨੇ। ਇਹ ਸਾਰੇ ਦੇ ਪਿੰਡ ਵਾਸੀਆਂ ਨੇ ਜਿਹੜੀ ਸ਼ਿਕਾਇਤ ਕੀਤੀ ਹੈ ਜੀ ਕੋਆਪਰੇਟਿਵ ਮਹਿਕਮੇ ਨੂੰ, ਉਹਨਾਂ ਨੇ ਇਹਦੀ ਇਨਕੁਆਇਰੀ ਕੀਤੀ ਹੈ ਅਤੇ ਇਨਕੁਆਇਰੀ ਦੇ ਵਿੱਚ ਪਾਇਆ ਗਿਆ ਵਾ ਕਿ ਸੁਰਿੰਦਰ ਸ਼ਰਮਾ ਜੀ, ਜਿਹੜੇ ਗੁਰਦਾਸਪੁਰ ਦੇ ਵਸਨੀਕ ਨੇ, ਉਹ ਸਾਡੀ ਸੁਸਾਇਟੀ ਦੇ ਪ੍ਰਧਾਨ ਸਨ, ਚੇਅਰਮੈਨ ਸਨ ਗੁਣੀਆਂ ਸੁਸਾਇਟੀ ਦੇ, ਅਤੇ ਉਹ ਨਾ ਸਾਡੇ ਪਿੰਡ ਦੇ ਵੋਟਰ ਨੇ, ਨਾ ਉਹਨਾਂ ਦਾ ਸਾਡੇ ਪਿੰਡ ਆਧਾਰ ਕਾਰਡ ਹੀ ਹੈ। ਇਸ ਕਰਕੇ ਉਹ ਮਹਿਕਮੇ ਨੇ ਜਿਹੜਾ ਉਹ ਘਪਲਾ ਜਿਹੜਾ ਬੜੀ ਵੱਡੀ ਪੱਧਰ 'ਤੇ ਕੱਢਿਆ ਹੋਇਆ ਅਤੇ ਉਹਦੇ 'ਤੇ ਕਾਰਵਾਈ ਕੀਤੀ ਗਈ ਹੈ। ਅਸੀਂ ਮਹਿਕਮੇ ਦਾ ਧੰਨਵਾਦ ਕਰਦੇ ਹਾਂ।
ਕਾ ਖਾਲਸਾ, ਵਾਹਿਗੁਰੂ ਫਤਿਹ। ਦੁੱਧ ਬਾਰੇ ਤੇ ਮੇਰੇ ਸਾਥੀਆਂ ਤੁਹਾਨੂੰ ਦੱਸ ਦਿੱਤਾ ਜੋ ਵੀ ਹੈ ਵਾ। ਪ੍ਰਧਾਨ ਬਾਰੇ ਮੈਂ ਤੁਹਾਨੂੰ ਦੱਸਣਾ ਕਿ ਪਹਿਲਾਂ ਪ੍ਰਧਾਨ ਸਰਦਾਰ ਅਜੀਤ ਸਿੰਘ ਰਿਹਾ ਇਸ ਸੁਸਾਇਟੀ ਦਾ। ਇਸ ਸੁਸਾਇਟੀ ਜਦੋਂ ਕਰੋਨਾ ਆਈ ਆ, ਉਹਦੇ ਬਾਅਦ ਵਿੱਚ ਇਹਨਾਂ ਪ੍ਰਧਾਨ ਤੁਰ ਕੇ ਤੇ ਇਹਨੂੰ ਸ਼ਰਮੇ ਨੂੰ ਬਣਾਤਾ ਵਾ। ਕੋਈ ਸ਼ਰਮਾ ਉਹ ਪਿੰਡ ਦਾ ਵਸਨੀਕ ਨਹੀਂਗਾ, ਨਾ ਦਾ ਕੋਈ ਦੁੱਧ ਆ ਉੱਥੇ, ਕੋਈ ਚੀਜ਼ ਨਹੀਂ ਹੈਗੀ ਉਹਦੀ। ਕੋਈ ਆਪਣਾ ਸ਼ਨਾਖਤੀ ਕਾਰਡ ਦੇ ਦੇ, ਕੁਛ ਦੇ ਦੇ। ਆਹ ਸਾਰਿਆਂ ਨੇ ਰਲ ਕੇ ਨਾ ਤੇਰੀ ਸ਼ਿਕਾਇਤ ਕੀਤੀ ਆ। ਸ਼ਿਕਾਇਤ ਦੇ ਆਧਾਰ ਤੇ ਇਹ ਤੇ ਜੋ ਪਰਚਾ ਦਰਜ ਹੋਇਆ ਵਾ, ਸ਼ਿਕਾਇਤ ਦੇ ਆਧਾਰ ਤੇ ਹੋਇਆ ਵਾ। ਔਰ ਕਿਸੇ ਐਮਐਲਏ ਦਾ ਆਖੇ ਵੀ ਉਹਨੇ ਕਰਾਇਆ, ਕਿਸੇ ਨਹੀਂ ਕਰਾਇਆ। ਪਿੰਡ ਗੁਣੀਏ ਨੇ ਸ਼ਿਕਾਇਤ ਕੀਤੀ ਆ ਔਰ ਕਿਸੇ ਦਾ ਕੋਈ ਦੋਸ਼ ਨਹੀਂ ਹੈਗਾ। ਇਹਦਾ ਸਾਨੂੰ ਨਿਆਂ ਮਿਲਣਾ ਚਾਹੀਦਾ। ਕੋਈ ਪਤਾ ਨਹੀਂ ਇਹ ਕਿਸ ਤਰ੍ਹਾਂ ਬਣਿਆ ਜੀ।
ਤੁਸੀਂ ਸਾਰੇ ਮੈਂਬਰ ਹੋ ਸੁਸਾਇਟੀ ਦੇ?
ਅਸੀਂ ਤਾਂ ਸੈਕਟਰੀ ਸਾਨੂੰ ਦੱਸਿਆ ਹੀ ਨਹੀਂ ਗਿਆ ਕੁਝ ਵੀ, ਸਾਨੂੰ ਕਦੀ ਨਹੀਂ ਦੱਸਿਆ ਉਹਨਾਂ ਨੇ। ਸ਼ਿਕਾਇਤ ਦਾ ਤਾਂ ਹੁਣ ਸਾਨੂੰ ਪਤਾ ਲੱਗਾ ਵੀ ਹੁਣ ਸਾਨੂੰ ਆਣ ਕੇ ਵੀ ਪ- ਇਹਦਾ ਪ੍ਰਧਾਨ ਹੀ ਕੋਈ ਨਹੀਂ। ਸਾਡੀ ਜਿਹੜੀ ਸਾਡੀ ਆ ਇਹ ਵਾਰਸ ਜੋ ਤਰ੍ਹਾਂ ਹੀ ਚੱਲਣ ਰਹੀ ਆ। ਫਿਰ ਆ ਸ਼ਿਕਾਇਤ ਕੀਤੀ ਆ ਵੀ ਇਹਦਾ ਕੋਈ ਪ੍ਰਧਾਨ ਹੀ ਹੈ ਨਹੀਂਗਾ ਕੀਤੀ ਆ।
ਹਾਂਜੀ।
ਬਹੁਤ ਸਤਿਕਾਰਯੋਗ ਸਾਰੇ ਆਪਾਂ ਬੈਠੇ ਹਾਂ। ਅੱਜ ਤੋਂ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਆਹ ਨਗਰ ਨਿਵਾਸੀਆਂ ਨੇ ਸ਼ਿਕਾਇਤ ਪਾਈ ਸੀ ਸਾਰਿਆਂ ਆਸੇ ਰਲ ਕੇ ਵੀ ਇਹ ਕਮੇਟੀ ਦੇ ਵਿੱਚ ਕੁਝ ਊਣਤਾਈਆਂ ਨੇ, ਤੇ ਜੋ ਕਿ ਕਮੇਟੀ ਬਣੀ ਆ ਉਹਦੇ ਚੇਅਰਮੈਨ ਵੀ ਜਿਹੜੇ ਨੇ ਉਹ ਬਾਹਰੀ ਨੇ, ਨਾ ਸਾਡੇ ਪਿੰਡ ਦੇ ਵਸਨੀਕ ਨੇ, ਤੇ ਜਿਹਦੀ ਜਿਹਦੀ ਕਪੈਸਿਟੀ ਆ ਉਹ ਘੱਟ ਹੈ, ਉਸ ਤੋਂ ਵੱਧ ਜਿਹੜਾ ਵਾ ਇਹ ਦੁੱਧ ਸਪਲਾਈ ਹੋ ਰਹੀ ਆ। ਇਹਦੇ ਬਾਰੇ ਜਿਹੜਾ ਵਾ ਸਾਰਿਆਂ ਵਿਚਾਰ ਕੀਤੀ ਤੇ ਆਪਾਂ ਸ਼ਿਕਾਇਤ ਕੀਤੀ, ਜਿਹੜੀ ਮਹਿਕਮੇ ਨੇ ਕਾਰਵਾਈ ਕੀਤੀ ਆ ਤੇ ਉਹਦੇ ਮਤਲਬ ਵਧੀਆ ਕੀਤੀ ਆ ਤੇ ਉਹਦਾ ਜਿਹੜਾ ਇਨਸਾਫ ਹੋਣਾ ਚਾਹੀਦਾ ਹੈ।
ਸਾਡੇ ਪਹਿਲਾਂ ਜਿਹੜੇ ਅਜੀਤ ਸਿੰਘ, ਜਿੱਦਾਂ ਦੱਸਿਆ ਸਾਰਿਆਂ ਨੇ ਕਿ ਅਜੀਤ ਸਿੰਘ ਪ੍ਰਧਾਨ ਹੁੰਦਾ ਸੀਗਾ, ਉਸ ਤੋਂ ਬਾਅਦ ਕਰੋਨਾ ਟਾਈਮ ਤੋਂ ਬਾਅਦ ਫਿਰ ਇਹਨਾਂ ਨੂੰ ਫਿਰ ਮਿਲੀ ਭੁਗਤ ਨਾਲ ਬਣਾ ਦਿੱਤਾ ਵਾ ਤੇ ਕਿਸੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈਗੀ। ਇੱਦਾਂ ਵੀ ਦੁੱਧ ਲੋੜ ਤੋਂ ਵੱਧ ਹੁੰਦਾ ਸੀਗਾ ਤੇ ਲੋਕ ਸਾਰੇ ਗੱਲਾਂ ਕਰਦੇ ਸੀ ਵੀ ਦੁੱਧ ਜ਼ਿਆਦਾ ਵਾ, ਕੋਈ ਕਾਰਨ ਹੈਗਾ। ਉਹ ਮਹਿਕਮੇ ਨੇ ਜੋ ਵੇਖਿਆ, ਉਹਦੇ ਮੁਤਾਬਕ ਉਹਨਾਂ ਨੇ ਜੋ ਸਹੀ ਲੱਗਾ ਉਹਦੇ ਹਿਸਾਬ ਨਾਲ ਉਹਨਾਂ ਅੱਗੇ ਜਿਹੜੀ ਕਾਰਵਾਈ ਕਰ ਕੀਤੀ। ਨਹੀਂ,
ਕਿੰਨੀ ਦੇਰ ਤੋਂ ਕਰ ਰਹੇ?
ਇਹ ਇਹ ਕਾਫੀ ਮਤਲਬ ਟਾਈਮ ਤੋਂ ਵਾ, ਵੀਹ ਵੀਹ ਸਾਲ ਤੋਂ ਪਹਿਲਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨਾ ਦੇ ਵੇਖੋ ਜੀ, ਜਿੱਦਾਂ ਮਰਜ਼ੀ ਲਾਈ ਜਾਣ। ਦੁੱਧ ਜਿਹੜਾ ਸਾਡੇ ਪਿੰਡ ਆ ਹਜ਼ਾਰ ਲੀਟਰ ਤੋਂ ਚਾਲੂ ਹੋਇਆ ਸੀ, ਦਸ ਦਸ ਹਜ਼ਾਰ ਲੀਟਰ ਆਉਣ ਡਿਆ, ਚੌਦਾਂ ਚੌਦਾਂ ਹਜ਼ਾਰ ਲੀਟਰ। ਇਹ ਤਾਂ ਹੁਣ ਇਹਨਾਂ ਨੂੰ ਪਤਾ, ਲੀਡਰਾਂ ਨੂੰ ਪਤਾ ਕਿ ਇਹਨੂੰ ਚੇਅਰਮੈਨ ਕਿੱਦਾਂ ਬਣਾਇਆ ਉੱਥੇ ਸਾਡੇ ਪਿੰਡ ਦਾ। ਗੁਰਦਾਸਪੁਰੋਂ ਸਾਡੇ ਗੁਣੀਏ ਚੇਅਰਮੈਨ ਕਿੱਦਾਂ ਬਣ ਸਕਦਾ ਜਾ ਕੇ? ਇਹ ਤਾਂ ਵੇਖੋ ਐਵੇਂ ਅਸੀਂ ਥੱਲੇ ਥੱਲੇ। ਇਹ ਤਾਂ ਲੀਡਰਾਂ ਨੂੰ ਪੁੱਛੋ ਜਾ ਕੇ, ਪੁੱਛਣਾ ਚਾਹੀਦਾ ਨੂੰ ਕਿ ਤੁਸੀਂ ਉੱਥੇ ਬਣਾਏ ਪਏ, ਇਹ ਦੁੱਧ ਜਾਂਦਾ ਕਿਸ ਤਰੀਕੇ ਨਾਲ? ਚੇਅਰਮੈਨ ਵੀ ਇਹ ਆ, ਸਭ ਕੁਝ ਇਹ ਇਹਨਾਂ ਕੋਲ ਹੀ ਆ ਤੇ ਸਰਕਾਰ ਵੀ ਇਹਨਾਂ ਦੀ। ਤੁਹਾਨੂੰ ਪਤਾ ਘਪਲੇ ਫਿਰ ਕਿੱਦਾਂ ਹੁੰਦੇ ਆ। ਜ਼ਹਿਰ ਲੋਕਾਂ ਨੂੰ ਸ਼ਹਿਰ 'ਚ ਖਵਾਲਣ ਡੇ ਨੇ ਦੁੱਧ ਦਾ। ਤੁਹਾਨੂੰ ਪਤਾ ਪਨੀਰ ਕੇ ਦੁਕਾਨ ਤੇ ਜਾਓ, ਘੰਟੇ ਪਤਾ ਉਹਨਾਂ ਤੁਹਾਨੂੰ ਦੇਣਾ ਬਸ ਚਾਰ ਕੁਇੰਟਲ ਪਨੀਰ ਲਿਆਓ ਜਾ ਕੇ ਤੁਸੀਂ ਉਹਨਾਂ ਕੋਲੋਂ, ਤੇ ਸਾਰਾ ਸ਼ਹਿਰ ਵਿੱਚ ਦੁੱਧ ਇਹ ਜ਼ਹਿਰ ਆਉਣ ਡਿਆ ਆ। ਇਹਦੇ ਸ਼ਹਿਰ ਵਾਸੀਆਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ। ਬਹਿ ਕੇ ਧਰਨੇ ਡਿਆ, ਜਿੰਦਾਬਾਦ ਮੁਰਦਾਬਾਦ ਡੇ ਨੇ ਕਾਰਨ। ਇਹ ਇਹਨਾਂ ਨੂੰ ਸੋਚਣਾ ਚਾਹੀਦਾ ਆਪ ਕਹੀਂ ਜ਼ਹਿਰ ਪੀਣਾ ਹੈ ਕਿ ਸਵਾਦ ਦਾ ਦੁੱਧ ਪੀਣਾ ਹੈ। ਕੰਪਲੇਂਟ ਦੇ ਵੇਖੋ ਭਾਈ, ਇਹ ਤੇ ਜਦੋਂ ਦੀ ਸਰਕਾਰਾਂ ਬਦਲੀ ਆਈ, ਇਹ ਤੇ ਉਦੋਂ ਦਾ ਬੜਾ, ਜਦੋਂ ਮੰਨ ਲਓ ਮੇਨ ਆ ਕਰੋਨਾ ਚੱਲਿਆ ਆ, ਉਦੋਂ ਸਟੈਪ ਵਾਈ ਵਧਿਆ ਕੰਮ ਜ਼ਿਆਦਾ, ਉਦੋਂ ਫਿਰ ਦੁੱਧ ਜ਼ਿਆਦਾ ਆਉਣ ਡਿਆ ਪਿਆ ਆ। ਕਿਤੇ ਸਾਪੇ ਵੱਜਦੇ ਸੀ ਤੇ ਗੱਡੀਆਂ ਸਾਡੇ ਆ ਆ ਠੇਕੇਦਾਰਾਂ ਦੇ ਡੇਰੇ ਨੇ, ਉਧਰਲੇ ਪਾਸੇ ਗੱਡੀਆਂ ਲਗਾ ਲੈਂਦੇ ਰਹੇ ਨੇ ਬੰਦੇ ਜਿਹੜੇ ਪਿੱਛੋਂ ਦੁੱਧ ਲੈ ਕੇ ਆਉਂਦੇ ਰਹੇ ਨੇ ਬਾਹਰੋਂ।
ਪਹਿਲੇ ਮੁੱਖ ਮੰਤਰੀ ਕੋਈ ਸੁਣਦੇ ਨਹੀਂ ਸੀ ਜੀ ਗੱਲ ਸਾਡੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਆ, ਇਹਨਾਂ ਨੇ ਮਹਿਕਮੇ ਨੂੰ ਸਖਤ ਹਦਾਇਤਾਂ ਕੀਤੀਆਂ ਨੇ। ਸਾਰੇ ਪਿੰਡ ਵਾਲੇ ਆਪਾਂ ਰਲ ਕੇ ਸਾਡੀ ਬੇਨਤੀ ਉਹਨਾਂ ਸਵੀਕਾਰ ਕੀਤੀ ਆ ਤੇ ਉਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਆ, ਫਿਰ ਕਾਰਵਾਈ ਹੋਈ ਹੈ ਜੀ। ਹੋਰ ਕੋਈ ਗੱਲ ਨਹੀਂ ਹੈ ਜੀ, ਕੋਈ ਵੱਡੀ ਕੋਈ ਗੱਲ ਨਹੀਂ ਹੈ। ਬਾਕੀ ਸ਼ਹਿਰ ਵਾਲਿਆਂ ਦੀ ਮਰਜ਼ੀ ਹੈ, ਜਿੱਦਾਂ ਦਾ ਦੁੱਧ ਪੀਣਾ ਮੰਗਵਾ ਲੈਣ ਤੁਹਾਡੇ ਪਿੰਡੋਂ, ਭਾਵੇਂ ਵੀਹ ਹਜ਼ਾਰ ਲੀਟਰ ਮੰਗਵਾ ਲਓ, ਸਵੇਰੇ ਮੰਗਵਾ ਲਓ।
ਰੌਲਾ ਕੋਈ ਜੀ ਦੁੱਧ ਜ਼ਹਿਰ ਦਾ ਕਿ ਲੋਕਾਂ ਦੇ ਜਾਣ ਦੀ ਜ਼ਹਿਰ ਕੋ ਪਿਆ ਜਾਣ ਡਿਆ। ਕੈਂਸਰਾਂ ਵਧਣ ਡੀਆਂ, ਬਿਮਾਰੀਆਂ ਵਧਣ ਡੀਆਂ, ਇਹ ਸਾਰੇ ਦੁੱਧ ਦੁੱਧ ਤੁਸੀਂ ਆ ਲੱਸੀਆਂ ਵਾਲੇ ਆ ਦੁੱਧ, ਮੱਖਣ ਦੇ ਦੇ ਘਿਓ ਇੰਨਾ ਸਾਰਾ ਜ਼ਹਿਰੀਲਾ ਹੈ। ਤੁਸੀਂ ਇਨਕੁਆਇਰੀ ਕਰੋ, ਚੈੱਕ ਕਰੋ ਦੁੱਧ ਇਹਦਾ, ਚੈੱਕ ਕਰਾਓ ਦੁੱਧ ਡਰੱਗ ਇੰਸਪੈਕਟਰ ਕੋਲ, ਸਾਰਾ ਹੀ ਜਾਲੀ ਦੁੱਧ ਆ, ਘਿਓ ਜਾਲੀ ਆਉਣ ਡੇ। ਮਿਲਕ ਪਲਾਂਟ ਦਾ ਦੁੱਧ ਚੈੱਕ ਕਰਾ ਲਓ, ਘਿਓ ਚੈੱਕ ਕਰਾਓ। ਆ ਸੈਂਪਲ ਭਰਿਆ ਜਾਏ ਇਹਨਾਂ ਦੇ, ਕਈ ਵਾਰੀ ਤੇ ਭਰੇ ਨੇ ਅੱਗੇ ਵੀ। ਪਿੰਡ ਸਾਡੇ ਦੀ ਡੇਅਰੀ ਆ ਤੇ ਗੁਰਦਾਸਪੁਰ ਦਾ ਬੰਦਾ ਜਾ ਕੇ ਚੇਅਰਮੈਨ ਬਣਿਆ ਪਿੰਡ ਵਿੱਚ। ਪਿੰਡ ਵਿੱਚ ਤਾਂ ਉਹਦਾ ਕਰ- ਮਤਲਬ ਹੀ ਨਹੀਂ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨਾ ਦੇ ਵੇਖੋ ਜੀ, ਜਿੱਦਾਂ ਮਰਜ਼ੀ ਲਾਈ ਜਾਣ। ਦੁੱਧ ਜਿਹੜਾ ਸਾਡੇ ਪਿੰਡ ਆ ਹਜ਼ਾਰ ਲੀਟਰ ਤੋਂ ਚਾਲੂ ਹੋਇਆ ਸੀ, ਦਸ ਦਸ ਹਜ਼ਾਰ ਲੀਟਰ ਆਉਣ ਡਿਆ, ਚੌਦਾਂ ਚੌਦਾਂ ਹਜ਼ਾਰ ਲੀਟਰ। ਇਹ ਤਾਂ ਹੁਣ ਇਹਨਾਂ ਨੂੰ ਪਤਾ, ਲੀਡਰਾਂ ਨੂੰ ਪਤਾ ਕਿ ਇਹਨੂੰ ਚੇਅਰਮੈਨ ਕਿੱਦਾਂ ਬਣਾਇਆ ਉੱਥੇ ਸਾਡੇ ਪਿੰਡ ਦਾ। ਗੁਰਦਾਸਪੁਰੋਂ ਸਾਡੇ ਗੁਣੀਏ ਚੇਅਰਮੈਨ ਕਿੱਦਾਂ ਬਣ ਸਕਦਾ ਜਾ ਕੇ? ਇਹ ਤਾਂ ਵੇਖੋ ਐਵੇਂ ਅਸੀਂ ਥੱਲੇ ਥੱਲੇ। ਇਹ ਤਾਂ ਲੀਡਰਾਂ ਨੂੰ ਪੁੱਛੋ ਜਾ ਕੇ, ਪੁੱਛਣਾ ਚਾਹੀਦਾ ਨੂੰ ਕਿ ਤੁਸੀਂ ਉੱਥੇ ਬਣਾਏ ਪਏ, ਇਹ ਦੁੱਧ ਜਾਂਦਾ ਕਿਸ ਤਰੀਕੇ ਨਾਲ? ਚੇਅਰਮੈਨ ਵੀ ਇਹ ਆ, ਸਭ ਕੁਝ ਇਹ ਇਹਨਾਂ ਕੋਲ ਹੀ ਆ ਤੇ ਸਰਕਾਰ ਵੀ ਇਹਨਾਂ ਦੀ, ਤੁਹਾਨੂੰ ਪਤਾ ਘਪਲੇ ਫਿਰ ਕਿੱਦਾਂ ਹੁੰਦੇ ਆ। ਜ਼ਹਿਰ ਲੋਕਾਂ ਨੂੰ ਸ਼ਹਿਰ 'ਚ ਖਵਾਲਣ ਡੇ ਨੇ। ਦੁੱਧ ਦਾ ਤੁਹਾਨੂੰ ਪਤਾ, ਪਨੀਰ ਕੇ ਦੁਕਾਨ ਤੇ ਜਾਓ, ਘੰਟੇ ਪਤਾ ਉਹਨਾਂ ਤੁਹਾਨੂੰ ਦੇਣਾ ਬਸ ਚਾਰ ਕੁਇੰਟਲ ਪਨੀਰ ਲਿਆਓ ਜਾ ਕੇ ਤੁਸੀਂ ਉਹਨਾਂ ਕੋਲੋਂ। ਤੇ ਸਾਰਾ ਸ਼ਹਿਰ ਵਿੱਚ ਦੁੱਧ ਇਹ ਜ਼ਹਿਰ ਆਉਣ ਡਿਆ ਆ। ਇਹਦੇ ਸ਼ਹਿਰ ਵਾਸੀਆਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ। ਬਹਿ ਕੇ ਧਰਨੇ ਡਿਆ, ਜਿੰਦਾਬਾਦ ਮੁਰਦਾਬਾਦ ਡੇ ਨੇ ਕਾਰਨ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਆਪ ਕਹੀਂ ਜ਼ਹਿਰ ਪੀਣਾ ਹੈ ਕਿ ਸਵਾਦ ਦਾ ਦੁੱਧ ਪੀਣਾ ਹੈ। ਕੰਪਲੇਂਟ ਦੇ ਵੇਖੋ ਭਾਈ, ਇਹ ਤੇ ਜਦੋਂ ਦੀ ਸਰਕਾਰਾਂ ਬਦਲੀ ਆਈ, ਇਹ ਤੇ ਉਦੋਂ ਦਾ ਬੜਾ, ਜਦੋਂ ਮੰਨ ਲਓ ਮੇਨ ਆ ਕਰੋਨਾ ਚੱਲਿਆ ਆ, ਉਦੋਂ ਸਟੈਪ ਵਾਈ ਵਧਿਆ ਕੰਮ ਜ਼ਿਆਦਾ, ਉਦੋਂ ਫਿਰ ਦੁੱਧ ਜ਼ਿਆਦਾ ਆਉਣ ਡਿਆ ਪਿਆ ਆ। ਕਿਤੇ ਸਾਪੇ ਵੱਜਦੇ ਸੀ ਤੇ ਗੱਡੀਆਂ ਸਾਡੇ ਆ ਆ ਠੇਕੇਦਾਰਾਂ ਦੇ ਡੇਰੇ ਨੇ, ਉਧਰਲੇ ਪਾਸੇ ਗੱਡੀਆਂ ਲਗਾ ਲੈਂਦੇ ਰਹੇ ਨੇ ਬੰਦੇ ਜਿਹੜੇ ਪਿੱਛੋਂ ਦੁੱਧ ਲੈ ਕੇ ਆਉਂਦੇ ਰਹੇ ਨੇ ਬਾਹਰੋਂ।
ਪਹਿਲੇ ਮੁੱਖ ਮੰਤਰੀ ਕੋਈ ਸੁਣਦੇ ਨਹੀਂ ਸੀ ਗੱਲ ਸਾਡੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਆ, ਇਹਨਾਂ ਨੇ ਮਹਿਕਮੇ ਨੂੰ ਸਖਤ ਹਦਾਇਤਾਂ ਕੀਤੀਆਂ ਨੇ। ਸਾਰੇ ਪਿੰਡ ਵਾਲੇ ਆਪਾਂ ਰਲ ਕੇ ਸਾਡੀ ਬੇਨਤੀ ਉਹਨਾਂ ਸਵੀਕਾਰ ਕੀਤੀ ਆ ਤੇ ਉਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਆ, ਫਿਰ ਕਾਰਵਾਈ ਹੋਈ ਹੈ ਜੀ। ਹੋਰ ਕੋਈ ਗੱਲ ਨਹੀਂ ਹੈ ਜੀ, ਕੋਈ ਵੱਡੀ ਕੋਈ ਗੱਲ ਨਹੀਂ ਹੈ। ਬਾਕੀ ਸ਼ਹਿਰ ਵਾਲਿਆਂ ਦੀ ਮਰਜ਼ੀ ਹੈ, ਜਿੱਦਾਂ ਦਾ ਦੁੱਧ ਪੀਣਾ ਮੰਗਵਾ ਲੈਣ, ਤੁਹਾਡੇ ਪਿੰਡੋਂ ਭਾਵੇਂ ਵੀਹ ਹਜ਼ਾਰ ਲੀਟਰ ਮੰਗਵਾ ਲਓ, ਸਵੇਰੇ ਮੰਗਵਾ ਲਓ।
ਰੌਲਾ ਕੋਈ ਜੀ ਦੁੱਧ ਜ਼ਹਿਰ ਦਾ ਕਿ ਲੋਕਾਂ ਦੇ ਜਾਣ ਦੀ ਜ਼ਹਿਰ ਕੋ ਪਿਆ ਜਾਣ ਡਿਆ। ਕੈਂਸਰਾਂ ਵਧਣ ਡੀਆਂ, ਬਿਮਾਰੀਆਂ ਵਧਣ ਡੀਆਂ, ਇਹ ਸਾਰੇ ਦੁੱਧ ਦੁੱਧ ਤੁਸੀਂ ਆ ਲੱਸੀਆਂ ਵਾਲੇ ਆ ਦੁੱਧ, ਮੱਖਣ ਦੇ ਦੇ ਘਿਓ ਇੰਨਾ ਸਾਰਾ ਜ਼ਹਿਰੀਲਾ ਹੈ। ਤੁਸੀਂ ਇਨਕੁਆਇਰੀ ਕਰੋ, ਚੈੱਕ ਕਰੋ ਦੁੱਧ ਇਹਦਾ, ਚੈੱਕ ਕਰਾਓ ਦੁੱਧ।